ਹਿਰਦੇ ਦੀ ਸਫਾਈ ਬਿਨਾਂ ਖੁਸ਼ੀਆਂ ਨਹੀਂ ਮਿਲਦੀ। ਪੂਜਨੀਕ guru ji. ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਫਰਮਾਉਂਦੇ ਹਨ ਕਿ ਨਾਮ ਦੀ ਮਹਿਮਾ ਅਪਰ ਅਪਾਰ ਹੈ ਤੇ ਉਹ ਜੀਵ ਬਹੁਤ ਭਾਗਾਂ ਵਾਲੇ ਹੁੰਦੇ ਹਨ ਜੋ ਇਸ ਘੋਰ ਕਲਯੁਗ 'ਚ ਉਸ ਮਾਲਕ ਦੇ ਨਾਮ ਨਾਲ ਆਪਣੇ ਆਪ ਨੂੰ ਜੋੜ ਲੈਂਦੇ ਹਨ। ਇਸ ਘੋਰ ਕਲਯੁਗ 'ਚ ਜੀਵ ਰਾਮ ਨਾਮ ਨਾਲ ਜੁੜਨਾ ਤਾਂ ਦੂਰ ਨੂੰ, ਉਸ ਨੂੰ ਰਾਮ ਨਾਮ ਦੀ ਕਦੇ ਕਦਾਈ ਹੀ ਯਾਦ ਆਉਂਦੀ ਹੈ। ਇਨਸਾਨ ਦੇ ਆਪਣੇ ਬਣਾਏ ਗਏ ਜਾਲ ਹੀ ਇੰਨੇ ਵੱਡੇ ਹੋ ਚੁੱਕੇ ਹਨ ਕਿ ਉਹ ਕੰਮ ਧੰਦੇ, ਸਰੀਰਕ, ਪਰਿਵਾਰਕ ਆਦਿ 'ਚ ਉਲਝ ਕੇ ਉਸ ਮਾਲਕ ਨੂੰ ਭੁਲਾ ਦਿੰਦੇ ਹਨ। ਉਹ ਉਸ ਨੂੰ ਉਦੋਂ ਯਾਦ ਆਉਂਦਾ ਹੈ ਜਦੋਂ ਉਸ ਨੂੰ ਕੋਈ ਗਮ, ਦੁੱਖ, ਦਰਦ ਜਾਂ ਪਰੇਸ਼ਾਨੀ ਹੋਵੇ। ਜੀਵ ਸਾਹਮਣੇ ਕੋਈ ਮੁਸ਼ਕਲ ਆਉਣ ਤੇ ਉਸ ਨੂੰ ਬਹੁਤ ਪਿਆਰਾ ਲੱਗਦਾ ਹੈ। ਫਿਰ ਉਹ ਮਾਲਕ ਦਾ ਬਣਨ ਦੇ ਵਾਅਦੇ ਕਰਦਾ ਹੈ। ਪਰ ਅਸਲੀਅਤ ਤਾਂ ਇਹ ਹੈ ਕਿ ਜਿਹੜੇ ਜੀਵਾਂ ਨੂੰ ਕਿਸੇ ਪ੍ਰਕਾਰ ਦੀ ਚਿੰਤਾ, ਪਰੇਸ਼ਾਨੀ ਨਹੀਂ ਹੁੰਦੀ, ਉਸ ਨੂੰ ਮਾਲਕ ਬਿਲਕੁਲ ਯਾਦ ਨਹੀਂ ਆਉਂਦਾ। ਪਰ ਜਦੋਂ ਉਹਨਾਂ ਜੀਵਾਂ ਦੇ ਸਾਹਮਣੇ ਦੁੱਖ, ਚਿੰਤਾ ਤੇ ਪਰੇਸ਼ਾਨੀ ਆਉਣ, ਉਹ ਮਾਲਕ ਨੂੰ ਹੀ ਇਸ ਦਾ ਜ਼ਿੰਮੇਵਾਰ ਦੱਸ ਕੇ ਉਸ ਨੂੰ ਯਾਦ ਕਰਦੇ ਹਨ। ਪੂਜਨੀਕ guru ji ਫਰਮਾਉਂਦੇ ਹਨ ਕਿ ਜਦੋਂ ਇਨਸਾਨ ਦੇ ਸਾਹਮਣੇ ਸਾਰੀਆਂ ਸੁੱਖ ਸਹੂਲਤਾਂ ਹੁੰਦੀਆਂ ਹਨ ਤਾਂ ਉਸ ਨੂੰ ਕੋਈ ਯਾਦ ਨਹੀਂ ਰਹਿੰਦਾ ਤੇ ਇਨਸਾਨ ਦਾ ਮਨ ਉਸ ਨੂੰ ਹੀ ਇਸ ਦਾ ਪੂਰਾ ਸਿਹਰਾ ਦਿੰਦਾ ਹੈ। ਇਹ ਸਾਰੀਆਂ ਚੀਜ਼ਾਂ ਇਨਸਾਨ ਨੂੰ ਮਾਲਕ ਤੋਂ ਦੂਰ ਰੱਖਦੀਆਂ ਹਨ ਤੇ ਇਨਸਾਨ ਮਾਲਕ ਤੋਂ ਦੂਰ ਹੋ ਕੇ ਪਰੇਸ਼ਾਨ ਰਹਿੰਦਾ ਹੈ। ਇਸ ਲਈ ਤੁਸੀਂ ਜੇਕਰ ਵਾਕਿਆ ਹੀ ਪਰਮਾਤਮਾ ਅੱਲਾ ਵਾਹਿਗੁਰੂ ਤੋਂ ਖੁਸ਼ੀਆਂ ਦੀ ਪ੍ਰਾਪਤੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਸ ਦੇ ਨਾਮ ਦਾ ਸਿਮਰਨ ਤੇ ਭਗਤੀ ਇਬਾਦਤ ਕਰੋ, ਕਿਉਂਕਿ ਉਸ ਦੇ ਨਾਮ ਦਾ ਸਿਮਰਨ ਹੀ ਤੁਹਾਨੂੰ ਖੁਸ਼ੀਆਂ ਵੱਲ ਲੈ ਜਾਵੇਗਾ ਤੇ ਲਗਾਤਾਰ ਕੀਤਾ ਗਿਆ ਸਿਮਰਨ ਇਨਸਾਨ ਦੇ ਸਾਹਮਣੇ ਕਦੇ ਦੁੱਖ ਪਰੇਸ਼ਾਨੀ ਨਹੀਂ ਆਉਣ ਦੇਵੇਗਾ।
ਉਸ ਮਾਲਕ ਨੂੰ ਛੱਡ ਬਿਲਕੁਲ ਹੀ ਪਸੰਦ ਨਹੀਂ। ਇਨਸਾਨ ਭਾਵੇਂ ਜਿੰਨਾ ਮਰਜ਼ੀ ਦਿਖਾਵਾ ਕਰਦਾ ਰਹੇ, ਪਰ ਜਦੋਂ ਤੱਕ ਇਨਸਾਨ ਦਾ ਹਿਰਦਾ ਸਾਫ਼ ਨਹੀਂ ਹੁੰਦਾ ਤੇ ਤੁਸੀਂ ਬਚਨਾਂ ਦੇ ਧਨੀ ਨਹੀਂ ਬਣਦੇ, ਉਦੋਂ ਤੱਕ ਮਾਲਕ ਦੀਆਂ ਸਾਰੀਆਂ ਖੁਸ਼ੀਆਂ ਤੁਹਾਡੇ ਕੋਲ ਹੁੰਦੇ ਹੋਏ ਵੀ ਤੁਹਾਥੋਂ ਦੂਰ ਰਹਿੰਦੀਆਂ ਹਨ। ਇਸ ਲਈ ਜੇਕਰ ਤੁਸੀਂ ਮਾਲਕ ਦੀਆਂ ਸਾਰੀਆਂ ਖੁਸ਼ੀਆਂ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬਚਨਾਂ ਤੇ ਅਮਲ ਕਰਨਾ ਸਿੱਖੋ। ਅਮਲ ਕਰਨ ਨਾਲ ਹੀ ਇਨਸਾਨ ਦੇ ਬੇੜੇ ਪਾਰ ਹੁੰਦੇ ਹਨ ਤੇ ਅਮਲ ਅਜਿਹੀ ਤਾਕਤ ਹੈ ਜੋ ਇਨਸਾਨ ਨੂੰ ਦੋਵਾਂ ਜਹਾਨਾਂ 'ਚ ਖੁਸ਼ੀਆਂ ਨਾਲ ਮਾਲਾਮਾਲ ਕਰ ਦਿੰਦੀ ਹੈ। ਤੇ ਜੇਕਰ ਤੁਸੀਂ ਅਮਲ ਕਰੋਗੇ ਜੋ ਸੰਤ ਤੁਹਾਨੂੰ ਉਸ ਮਾਲਕ ਦੀ ਚਰਚਾ ਕਰਕੇ ਦੱਸਣਗੇ, ਜਦੋਂ ਤੁਸੀਂ ਸੁਣ ਕੇ ਉਸ ਤੇ ਅਮਲ ਕਰੋਗੇ ਤਾਂ ਤੁਹਾਡੇ ਜਨਮਾਂ ਜਨਮਾਂ ਦੇ ਪਾਪ ਕਰਮ ਕੱਟਣਗੇ, ਨਹੀਂ ਇਸ ਦੇ ਬਿਨਾਂ ਮੁਸ਼ਕਲ ਹੈ। ਇਨਸਾਨ ਦੇ ਇੰਨੇ ਸੰਚਿਤ ਕਰਮ ਹਨ ਕਿ ਇਨਸਾਨ ਸੋਚ ਵੀ ਨਹੀਂ ਸਕਦਾ। ਇਨਸਾਨ ਵੱਲੋਂ ਜਿੰਨੇ ਵੀ ਬੁਰੇ ਕਰਮ ਕੀਤੇ ਜਾਂਦੇ ਹਨ, ਉਸ ਨੂੰ ਉਹਨਾਂ ਦਾ ਭੁਗਤਾਨ ਇਸੇ ਜਨਮ 'ਚ ਹੀ ਕਰਨਾ ਪੈਂਦਾ ਹੈ। ਪਰ ਕਈ ਵਾਰ ਇਨਸਾਨ ਇਹ ਸੋਚਦਾ ਹੈ ਕਿ ਸਾਰੇ ਕਰਮਾਂ ਦਾ ਫਲ ਮੈਨੂੰ ਹੀ ਮਿਲਣਾ ਸੀ ਕਿ, ਪਰ ਉਸ ਵੱਲੋਂ ਕੀਤੇ ਗਏ ਕਰਮਾਂ ਦਾ ਫਲ ਹੀ ਮਿਲਦਾ ਹੈ। ਇਨਸਾਨ ਦੇ ਕਰਮਾਂ ਦਾ ਲੇਖਾ ਜੋਖਾ ਬਹੁਤ ਵੱਡਾ ਹੈ। ਪਤਾ ਨਹੀਂ ਇਸ ਪਲ ਉਹ ਖੁਸ਼ ਹੈ ਤੇ ਅਗਲੇ ਪਲ ਹੀ ਉਸ ਨੂੰ ਦੁੱਖ ਘੇਰ ਲੈਣ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।